ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਉਹਨਾਂ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਵੀਰ ਦੇ ਪਸ਼ੂ ਰੱਖੇ ਹੋਏ ਆ। ਕਾਫੀ ਪਸ਼ੂ ਰੱਖੇ ਹੋਏ ਆ, ਲਗਭਗ ਦਸ ਗਿਆਰਾਂ ਦੇ ਕਰੀਬ ਟੋਟਲ ਪਸ਼ੂ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਬਾਈ ਨੇ ਸੇਲ ਕਰਨੇ ਆ। ਆ ਜਿਹੜੀਆਂ ਵਹਿੜਾਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਆ ਪਹਿਲਣ ਵੱਛੀ ਬਹੁਤ ਚੰਗੀ ਵੱਡੇ ਕੱਦ ਕਾਠ ਵਾਲੀ, ਇੱਕ ਪਰਲੇ ਪਾਸੇ ਵਹਿੜ ਖੜੀ ਆ। ਇਹ ਦੋ ਨਗ ਸੇਲ ਹੈ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਆਪਣੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਇੰਦਰਜੀਤ ਸਿੰਘ ਜੀ, ਪਿੰਡ ਰਾਊਕੇ ਕਲਾਂ।
ਫੋਨ ਨੰਬਰ ਦੱਸ ਦਿਓ।
ਚੁਰਾਸੀ ਦੋ ਸੱਤਰ ਸੈਂਤੀ ਇੱਕ ਸੌ ਇਕਾਹਠ।
ਥੋੜ੍ਹਾ ਜਿਹਾ ਉੱਚੀ ਬੋਲੋ ਦੁਬਾਰਾ। ਫੋਨ ਨੰਬਰ
ਚੁਰਾਸੀ ਦੋ ਸੱਤਰ ਸੈਂਤੀ ਇੱਕ ਸੌ ਇਕਾਹਠ।
ਦੋ ਨਗ ਵਿਕਾਊ ਬਾਈ?
ਦੋ ਜੀ, ਦੋ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਜੀ।
ਹਾਂਜੀ, ਕਰ ਲਓ ਵੀਰੇ।
ਕਿੰਨਵਾਂ ਸੂਆ ਜੀ?
ਇਹ ਵੀਰੇ ਭਲੂਣ ਬੱਚੀ ਆ।
ਪਹਿਲਣ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਵੀਰੇ ਤਿੰਨ ਤਰੀਕ ਨੂੰ ਦਿਨ ਪੂਰੇ ਇਹਦੇ,
ਤਿੰਨ, ਅੱਜ ਇਕੱਤੀ ਹੋ ਗਈ, ਤਿੰਨ ਦਿਨ ਪਏ ਆ।
ਤਿੰਨ ਦਿਨ ਰਹਿ ਗਏ ਇਹਦੇ।
ਪਤਾ ਕਿਹੜੇ ਸੀਮਨ ਤੋਂ ਗੱਭਣ ਆ ਜੀ?
ਹਾਂ, ਇਹ ਆਪਣੇ ਕੋਲ ਸੀਮਨ ਦਿਖਾਇਆ ਸੀ, ਕਾਪੀ 'ਤੇ ਵੀ ਲਿਖਿਆ ਵਾ। ਇਹ ਹੈਗੀ ਆ ਏ ਬੀ ਐਸ ਹਲਕ ਤੋਂ ਆ ਜੀ।
ਹਲਕ ਤੋਂ ਗੱਭਣ ਆ।
ਹਾਂ, ਇਹ ਹਲਕ ਤੋਂ ਗੱਭਣ ਆ ਜੀ।
ਕਿੰਨਾ ਕੁ ਦੁੱਧ ਪਿਆ ਜੀ?
ਆਪਣੇ ਦੁੱਧ ਭਾਈ ਹੁਣ ਆਪਾਂ ਦੇਖ ਲਓ ਵੀ ਮੇਰੇ ਹਿਸਾਬ ਨਾਲ ਚੱਡਾ ਹੈ ਹਨਾ, ਫਿਕਸ ਅੱਡਰ ਦੀ ਆ ਹੈ, ਇਹ ਸੋਹਣੀਆਂ ਨੇ ਬੇਣ ਬੂਣ ਇਹਦੇ ਹੈ ਤੇ ਵੀਹ ਤੋਂ ਪਲੱਸ ਜਾਣੀ ਚਾਹੀਦੀ ਆ।
ਹੂੰ ਹੂੰ
ਬਾਕੀ ਤੁਸੀਂ ਤਾਂ ਪਸ਼ੂ ਵੇਖਦੇ ਰਹਿੰਦੇ ਆ, ਇੰਨੇ ਕੁ ਤਾਂ ਇਹਨੂੰ ਚਾਹੀਦਾ ਬੈਠ ਨੂੰ।
ਹੂੰ ਸਹੀ ਹੈ ਜੀ।
ਹਾਂਜੀ,
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਪਹਿਲਾਂ ਮੁੱਲ ਦੱਸ ਦਈਏ ਜਾਇਜ਼ ਜਿਹਾ ਲੈਣ ਦੇਣ ਵਾਲਾ ਬਾਈ।
ਮੁੱਲ ਇਹਦਾ ਪਝੱਤਰ ਹਜ਼ਾਰ ਕਰਦੇ ਆ ਬਾਈ ਜੀ ਆਪਾਂ।
ਠੀਕ ਹੈ ਜੀ।
ਹਾਂਜੀ।
ਦੋਸਤੋ, ਪਝੱਤਰ ਹਜ਼ਾਰ ਬਾਈ ਡਿਮਾਂਡ ਕਰਦਾ, ਮਾਣ ਤਾਣ ਮੌਕੇ ਤੇ ਆਏ ਗਏ ਭੈਣ ਭਰਾ ਦਾ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਪਹਿਲੇ ਸੂਏ ਸੂੰਦੀ ਹੈ, ਵੱਡੀ ਵੱਡੀ ਬਹੁਤ ਹੈ, ਸੇਵਾ ਸੰਭਾਲ ਵੀ ਵੀਰ ਦੀ ਫੁੱਲ ਕੀਤੀ ਹੋਈ ਹੈ। ਮੱਝਾਂ ਵਰਗਾ ਪਿੱਠ ਪੁੜਾ, ਚਾਰ ਛਪੇਰੋਂ ਗੋਲ ਮਟੋਲ ਪਈ। ਅੱਜ ਇਕੱਤੀ ਤਰੀਕ ਹੈ, ਤਿੰਨ ਤਰੀਕ ਨੂੰ ਵੀਰ ਦੱਸਦਾ ਡੇਟ ਮੁਤਾਬਕ ਇਹਦੇ ਦਿਨ ਪੂਰੇ ਹੁੰਦੇ ਆ। ਹਲਕ ਤੋਂ ਅੱਗੇ ਗੱਭਣ ਵੀਰ ਦੀ ਉਹ ਪਈ ਕਾਪੀ, ਕਾਪੀ ਵੀ ਵੀਰ ਨੇ ਮੈਨੂੰ ਵਿਖਾਈ ਹੈ ਤੇ ਸਟਰਾਵਾਂ ਵਾਲੀ ਆ ਡੱਬੀ ਪਈ। ਜਿੰਨੇ ਪਸ਼ੂ ਵੀਰ ਦੇ ਰੱਖੇ ਹੋਏ ਆ ਸਾਰਿਆਂ ਦਾ ਰਿਕਾਰਡ ਹੈਗਾ, ਸਟਰਾ ਹੈਗੇ। ਜੇ ਕਿਸੇ ਨੇ ਸਟਰਾ ਵੇਖਣਾ ਹੋਵੇ ਤੇ ਆਪਦਾ ਅਗਲਾ ਆਪਦੀ ਵੇਖ ਕੇ ਤਸੱਲੀ ਕਰ ਸਕਦਾ। ਵੀਹ ਕਿਲੋ ਤੋਂ ਬਾਹਰ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਵੱਛੀ ਸੋਹਣੀ ਹੈ, ਜਾਤ ਵਾਲੀ ਹੈ, ਕੱਦ ਕਾਠ ਵਾਲੀ, ਵਜਨ ਵਾਲੀ ਹੈ, ਇੰਨਾ ਖੁੱਲਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਥਣ ਸੋਹਣੇ ਗੁਲਾਬੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਭਾਵੇਂ ਕੋਈ ਦਸ ਸੂਏ ਦੁੱਧ ਪੀ ਲੇ, ਇਹਦਾ ਹਵਾਨਾ ਇਦਾਂ ਹੀ ਰਹੂਗਾ। ਕੰਪੈਕਟ ਅੱਡਰ ਦੀ ਹੈ, ਠੋਸ ਨਿੱਗਰ ਹਵਾਨਾ। ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਤਿੰਨ ਦਿਨ ਹਜੇ ਡੇਟ ਮੁਤਾਬਕ ਕੱਚੀ ਆ। ਬਾਕੀ ਜਿੰਨੀ ਕੁ ਵਾਲ ਢਿੱਲ ਤੁਸੀਂ ਵੇਖ ਰਹੇ ਆ, ਇੰਨੀ ਕੁ ਵਾਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਸਾਰੀ ਵਾਲ ਢਿੱਲ ਕੱਢ ਦਿੰਦੀਆਂ। ਠੋਟ ਛੰਗ ਭੋਰਾ ਵੀ ਨਹੀਂ, ਚਾਰ ਹੀ ਥਣ ਆ, ਗੈਪ 'ਚ ਲੱਗੇ ਹੋਏ ਆ, ਵੱਡਾ ਕੱਦ, ਵਜਨ ਬਹੁਤ ਤੇ ਪਹਿਲਾ ਸੂਆ ਨਵਾਂ ਹਾਣ ਵੈੜ।
ਵੀਹ ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਜੂ। ਦੋ ਨੰਬਰ ਬਾਰੇ ਦੱਸ ਦਈਏ ਬਾਈ ਇੰਦਰਜੀਤ, ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ?
ਇਹ ਤੀਜੇ ਸੂੰਦੀ ਆ ਬਾਈ ਜੀ। ਇਹ ਬਈ ਚਾਰ, ਇਹ ਚਾਰ ਤੇ ਪੰਜ, ਇੱਕ ਦਿਨ ਦਾ ਫਰਕ ਆ ਦੋਨਾਂ ਦਾ।
ਠੀਕ ਹੈ ਜੀ,
ਇੱਕ ਨੇ ਵੇਚਿਓ ਤੀਹ ਨੂੰ ਸੀ, ਇੱਕ ਵੇਚਿਓ ਤੀਹ ਨੂੰ ਸੀ, ਇਹ ਤਿੰਨ ਚਾਰ ਨੂੰ, ਇਹ ਇਕੱਠੀਆਂ ਹੋਈਆਂ ਸੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਪਿਆ ਜੂ ਬਾਈ ਦੂਜੇ ਸੂਏ, ਕਿੰਨਾ ਕੁ ਦੇਗੀ?
ਇਹ ਬਾਈ ਦੂਜੇ ਸੂਏ ਸਤਾਰਾਂ ਅਠਾਰਾਂ ਚੋਂ ਰਹਿੰਦਾ ਆਪਾਂ।
ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਦੁੱਧ ਦੂਜੇ ਸੂਏ ਦੇ ਥੱਲੋਂ ਚੋਇਆ, ਤੀਜੇ ਸੂਏ ਹੁਣ ਸੂਣ ਨੂੰ ਤਿਆਰ ਹੈ। ਇੱਕ ਨੰਬਰ ਵੀ ਫੁੱਲ ਵੱਡੀ ਵੈੜ ਆ ਤੇ ਦੋ ਨੰਬਰ ਵੀ ਫੁੱਲ ਵੱਡੀ ਵੈੜ ਹੈ, ਵਜਨ ਬਹੁਤ ਹੈ। ਚਾਰ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਦੋ ਨੰਬਰ ਦੇ। ਬਲ ਢਿੱਲਾ ਹਵਾਨੇ ਦੇ ਹਜੇ ਚਾਰ ਛਪੇਰੀ ਬਹੁਤ ਪਈਆਂ, ਬਾਕੀ ਦਿਨ ਚਾਰ ਪਏ ਆ। ਜਾਨ ਵਾਲੀਆਂ ਵਜਨ ਵਾਲੀਆਂ ਵੈੜਾਂ, ਵੱਡੇ ਕੱਦ ਕਾਠ ਵਾਲੀਆਂ। ਥਣ ਇਹਦੇ ਵੀ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦਿੰਦਾ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਦਿਨ ਚਾਰ ਕਾਪੀ ਮੁਤਾਬਕ ਪਏ ਆ ਤੇ ਕੋਈ ਦਿਨਾਂ ਤੇ ਵੀ ਸੂ ਸਕਦੀ ਆ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਇੱਕ ਨੰਬਰ ਬਾਈ ਦੱਸਦਾ ਵੀਹ ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਥਣ ਵੇਖ ਲਓ, ਸੋਹਣੇ ਥਣ ਆ, ਆਦੀ ਚਵਾਈ ਵਾਲੇ ਦੋਵੇਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਫੋੜ ਛਾਂਗ ਦੋਵਾਂ ਨਗਾਂ ਚੋਂ ਕਿਸੇ ਦੇ ਭੋਰਾ ਵੀ ਨਹੀਂ, ਵੱਡੀਆਂ ਫੁੱਲ ਹੀ ਆ। ਐਂ ਨਹੀਂ ਹੋਊਗਾ ਕਿ ਕੋਈ ਭੈਣ ਭਰਾ ਬਾਈ ਦੇ ਘਰੇ ਆਵੇ ਤੇ ਇੱਥੇ ਆ ਕੇ ਵਹਿੜਾਂ ਛੋਟੀਆਂ ਨਿਕਲ ਜਾਣੀਆਂ, ਛੋਟੀਆਂ ਛੋਟੀਆਂ ਭੋਰਾ ਨਹੀਂ, ਫੁੱਲ ਵੱਡੇ ਕੱਦ ਕਾਠ ਵਾਲੀਆਂ, ਸਟਰਾ ਪਏ ਆ ਸਾਰੇ ਪਸ਼ੂਆਂ ਦੇ। ਐਂ ਨੀਗਾ ਕਿ ਇੱਕ ਅੱਧੇ ਪਸ਼ੂ ਦਾ, A to Z ਸਾਰਿਆਂ ਦੀ ਡਿਟੇਲ ਮਿਲੂਗੀ। ਮੁੱਲ ਵੀਰ ਤੋਂ ਮੈਂ ਪੁੱਛ ਦੇਣਾ। ਇੱਕ ਨੰਬਰ, ਠੀਕ ਹੈ ਜੀ, ਦੋ ਨੰਬਰ ਦਾ ਬਾਈ ਪਚਵੰਜਾ ਹਜ਼ਾਰ ਮੁੱਲ ਕਰਦਾ, ਇੱਕ ਨੰਬਰ ਦਾ ਪਝੱਤਰ ਹਜ਼ਾਰ ਮੁੱਲ ਹੈ।
ਇਹਦਾ ਪਚਵੰਜਾ ਹਜ਼ਾਰ ਕਰ ਦਿਓ ਉਹਦਾ ਬਾਈ।
ਪਹਿਲਾ ਸੂਆ ਪਲੂਣ ਵੈੜ ਆ, ਤਿੰਨ ਦਿਨ ਡੇਟ ਮੁਤਾਬਕ ਕੱਚੀ ਆ। ਦੋ ਨੰਬਰ ਚਾਰ ਦਿਨ ਡੇਟ ਮੁਤਾਬਕ ਕੱਚੀ, ਇੱਕ ਦੇ ਤਿੰਨ ਨੂੰ ਦਿਨ ਪੂਰੇ ਹੁੰਦੇ ਆ, ਦੋ ਦੇ ਚਾਰ ਨੂੰ ਦਿਨ ਪੂਰੇ ਹੁੰਦੇ ਆ। ਇਹ ਜੋੜੀ ਸੇਲ ਹੈ, ਜੇ ਕੋਈ ਜੋੜੀ ਲੈ ਲੂ ਫਿਰ ਪੂਰਾ ਖੁੱਲਾ ਮਾਣ ਤਾਣ ਬਾਈ ਵੱਧ ਕਰ ਦੂਗਾ, ਹੋ ਜੂ ਥੋੜਾ ਥੋੜਾ ਕੱਲੇ ਕੱਲੇ ਨਗ ਚੋਂ ਵੀ। ਬਾਕੀ ਫੋਨ ਨੰਬਰ ਬਾਈ ਇੰਦਰਜੀਤ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਦੋਸਤੋ, ਥੋੜੀ ਜਿਹੀ ਮਜਬੂਰੀ ਕਰਕੇ ਬਾਈ ਕਹਿੰਦਾ ਆਪਾਂ ਸੇਲ ਕਰਨ ਲੱਗੇ ਆ। ਥੋੜੀ ਜਿਹੀ ਢੂਈ ਦੀ ਬਾਈ ਨੂੰ ਪ੍ਰੋਬਲਮ ਹੈ, ਢੂਈ ਥੋੜੀ ਜਿਹੀ ਪੇਨ ਕਰਦੀ ਹੈ, ਤਾਂ ਕਰਕੇ ਬਾਈ ਕਹਿੰਦਾ ਹੁਣ ਸਾਂਭ ਸੰਭਾਈ ਦਾ ਔਖਾ, ਤੇ ਤਾਂ ਕਰਕੇ ਵੀਰ ਸੇਲ ਕਰਨ ਲੱਗਾ। ਜਿਹੜੇ ਵੀ ਭੈਣ ਭਰਾ ਦੇ ਇਹਨਾਂ ਦੋਵਾਂ ਨਗਾਂ ਚੋਂ ਜਿਹੜਾ ਵੀ ਨਗ ਪਸੰਦ ਆਉਂਦਾ, ਇੱਕ ਨੰਬਰ ਜਾਂ ਦੋਵੇਂ, ਤੁਸੀਂ ਬਾਈ ਇੰਦਰਜੀਤ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਸਕਰੀਨ ਤੇ ਹੈ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਰਾਊਕੇ ਕਲਾਂ, ਰਾਊਕਿਆਂ ਤੋਂ ਜਦੋਂ ਮਾਣੂਕਿਆਂ ਨੂੰ ਜਾਂਦੇ ਆ ਤੇ ਖੇਤ 'ਚ ਵੀਰ ਬੈਠਾ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਐਡਰੈਸ ਸਮਝਾ ਦੂ ਤੁਹਾਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।